ਸ਼ਲੋਕ ਮਹੱਲਾ ਪਹਿਲਾ। ਵਾਹ ਖਸਮ ਤੂ ਵਾਹ ਜਿਨ ਰਚ ਰਚਨਾ ਹਮ ਕੀਏ, ਸਾਗਰ ਲਹਿਰ ਸਮੁੰਦ ਸਰ ਵੇਲ ਵਰਸ ਵਰਾਹ।
ਵਰਾਹ। ਦੇਖੋ, ਵਾਹ ਖਸਮ ਤੂੰ ਵਾਹ, ਇਹ ਆਪਣੇ ਮੂਲ ਨੂੰ ਕਿਹਾ ਹੈ। ਬੁੱਧੀ ਆਪਣੇ ਮੂਲ ਨੂੰ ਕਹਿੰਦੀ ਹੈ। ਬੁੱਧੀ ਔਰ ਮਨ ਕੋਈ ਚੀਜ਼ ਦੇ ਦੋ ਨਾਂ ਨੇ। ਬੁੱਧੀ ਵੀ ਜੋਤ ਹੈ, ਮਨ ਵੀ ਜੋਤ ਹੈ। ਮਨ ਇੱਛਾ ਦਾ ਨਾਮ ਹੈ। ਜੇ ਬੁੱਧੀ ਚ ਇੱਛਾ ਤਾਂ ਉਹਦਾ ਮਨ ਹੈਗਾ, ਜੇ ਇੱਛਾ ਨਹੀਂ ਹੈ ਤਾਂ ਬਸ ਬੁੱਧੀ ਰਹਿ ਜਾਂਦੀ ਹੈ, ਫਿਰ ਮਨ ਮਰ ਜਾਂਦਾ। ਵਾਹ ਖਸਮ ਤੂੰ ਵਾਹ ਜਿਨ ਰਚੀ ਰਚਨਾ ਹਮ ਕੀਏ, ਜਿਹਨੇ ਆ ਰਚਨਾ ਨੇ ਜਿਹੜੀ ਮਾਇਆ ਦੀ ਸਰੀਰ, ਇਹਦੇ ਰਚਨਾ ਵਾਸਤੇ ਸਾਨੂੰ ਪੈਦਾ ਕੀਤਾ।
ਹਾਂਜੀ,
ਮਾਇਆ ਤੇ ਬਿਨਾ, ਸਰੀਰ ਤੇ ਬਿਨਾ ਕੰਨ ਔਰ ਅੱਖਾਂ ਨਹੀਂ ਮਿਲਦੀਆਂ, ਅੱਖਾਂ ਤੇ ਬਿਨਾ ਅਗਲਾ ਗਿਆਨ ਪੂਰਾ ਨਹੀਂ ਹੁੰਦਾ, ਗਿਆਨ ਦੀ ਕਮੀ ਪੂਰੀ ਨਹੀਂ ਹੁੰਦੀ। ਔਰ ਸਰੀਰ ਦੇ ਬਿਨਾ ਸੁਪਨਾ ਨਹੀਂ ਆਉਂਦਾ, ਸਰੀਰ ਦੇ ਬਿਨਾ ਸੁਪਨੇ ਦੇ ਸਮਾਨ ਜਾਗਦਾ ਨਹੀਂ ਹੈ। ਮਾਇਆ ਦੇ ਨਾਲ ਜੁੜ ਕੇ ਹੀ ਸੁਪਨੇ ਸਮਾਨ ਜਾਗਦਾ, ਨਹੀਂ ਤਾਂ ਸੁੰਨ ਸੁੰਨ ਹੋ ਜਾਂਦਾ।
ਅੱਛਾ ਜੀ।
ਸਰੀਰ ਸ਼ਬਦ ਨਾ ਇੱਕ ਦਿਨ ਸੋਭਨ ਹੋਏਗੋ ਲਾਂਬੇ ਗੋੜ ਪਸਾਰ, ਉਹ ਸੁਪਨਾ ਵੀ ਬੰਦ ਹੋ ਜਾਂਦਾ। ਹੁਣ ਸੁਪਨੇ 'ਚ ਨਾ ਤਾਂ ਜਾਗਦਾ ਹੀ ਹੈ ਕਮ ਸੇ ਕਮ।
ਹਾਂਜੀ।
ਸੁਪਨੇ 'ਚ ਵਿੱਚ ਹੀ ਅਸੀਂ ਸੋਬਤ ਅਵਸਥਾ ਦੇ ਵਿੱਚ ਹੀ ਪੜ੍ਹ ਰਹੇ ਹਾਂ, ਸੋਬਤ ਅਵਸਥਾ ਦੇ ਵਿੱਚ ਹੀ ਜਪ ਰਹੇ ਹਾਂ, ਸੋਬਤ ਅਵਸਥਾ ਦੇ ਵਿੱਚ ਹੀ ਸਾਡਾ ਧਿਆਨ ਅਸੀਂ ਲੈ ਕੇ ਜਾਣਾ ਗਾਹਾਂ, ਯਾਨੀ ਗਿਆਨ ਪ੍ਰਾਪਤ ਕਰਨਾ। ਇਹਦੇ ਵਿੱਚ ਬੁੱਧੀ ਨੂੰ ਅਸੀਂ ਬਦਲਣਾ। ਆਤਮਾ ਵੀ ਇਹਦੇ ਵਿੱਚ ਹੀ ਹੈ। ਸੱਚ ਸੁੱਤਿਆਂ ਜਿਨ੍ਹਾਂ ਆਰਾਧਿਆ, ਦੇਖੋ ਸੱਚ ਨੂੰ ਆਰਾਧਣ ਵਾਸਤੇ ਸੁੱਤਾ ਹੁੰਦਾ, ਸੁਪਨੇ ਦੇ ਵਿੱਚ ਆਰਾਧਦਾ। ਸੱਚ ਸੁੱਤਿਆਂ ਜਿਨ੍ਹਾਂ ਆਰਾਧਿਆ, ਉੱਠਦਿਆਂ ਨਾਮ ਚਵਨ। ਅਵਸਥਾ ਸੁਪਨ ਸਮਾਨ ਅਵਸਥਾ ਦੇ ਵਿੱਚ ਜਾਗਦੇ ਹਾਂ, ਇੰਨੀ ਤੇ ਜਾਗਦੇ ਹਾਂ ਅਸੀਂ। ਇਹਦੇ ਵਿੱਚ ਹੀ ਡਿਵੈਲਪਮੈਂਟ ਹੈ। ਸਾਨੂੰ ਕਿਉਂ ਪੈਦਾ ਕੀਤਾ ਹੈ? ਬੁੱਧੀ ਦੀ ਡਿਵੈਲਪਮੈਂਟ ਵਾਸਤੇ, ਤੂੰ ਆਪਣਾ ਘਾਟਾ ਪੂਰਾ ਕਰਨ ਵਾਸਤੇ ਆਪਣਾ ਮਨ ਮਾਇਆ ਨਾਲ ਜੋੜੇ, ਤਾਂ ਕਿ ਮਨ ਸੁਣ ਕੇ ਸਿਆਣਾ ਹੋਵੇ, ਅਕਲ ਸਮਝ ਕੇ ਕੁਝ ਹੋਰ ਭੁਲੇਖੇ ਨੇ ਭਰਮ ਹੈ ਉਹ ਦੂਰ ਕਰੇ, ਭਰਮ ਦਾ ਨਾਸ਼ ਕਰੇ ਆਪਣੇ ਦਾ। ਰਚੀ ਰਚਨਾ ਹਮ ਕੀਏ, ਸਾਨੂੰ ਪੈਦਾ ਕੀਤਾ ਰਚਨਾ ਵਾਸਤੇ। ਸਾਗਰ ਲਹਿਰ ਸਮੁੰਦਰ ਸਰ ਵੇਲ ਵਰਸ ਵਰਾਹੋ, ਜਿਵੇਂ ਸਾਗਰ ਦੇ ਵਿੱਚ ਲਹਿਰ ਪੈਦਾ ਹੁੰਦੀ ਹੈ ਔਰ ਫਿਰ ਉਹ ਇਵੇਂ ਹੀ ਤੇਰੇ ਅੰਦਰ ਇੱਛਾ ਪੈਦਾ ਹੋਈ ਹੈ। ਉਹ ਸਾਗਰ ਦੇ ਵਿੱਚ ਲਹਿਰਾਂ ਜਦ ਉੱਠਦੀਆਂ ਨੇ, ਜੇ ਪਾਣੀ ਹੁੰਦਾ ਤਾਂ ਲਹਿਰਾਂ ਉੱਠਦੀਆਂ ਨੇ, ਜੇ ਸਾਗਰ ਜੰਮਿਆ ਹੋਵੇ, ਬਰਫ਼ ਹੋਵੇ, ਫਿਰ ਲਹਿਰਾਂ ਨਹੀਂ ਉੱਠਦੀਆਂ। ਨਾ ਫਿਰ ਲਹਿਰਾਂ ਉੱਠਦੀਆਂ ਨੇ, ਨਾ ਫਿਰ ਭਾਫ ਬਣਦੀ ਹੈ, ਨਾ ਫਿਰ ਬੱਦਲ ਬਣਦਾ, ਨਾ ਫਿਰ ਬਾਰਿਸ਼ ਹੁੰਦੀ ਹੈ ਜਾ ਕੇ ਬਾਹਰ ਕਿਤੇ, ਨਾ ਫਿਰ ਕੋਈ ਚੀਜ਼ ਪੈਦਾ ਹੁੰਦੀ ਹੈ। ਇਸ ਕਰਕੇ ਜਿਵੇਂ ਸਾਗਰ ਦੇ ਵਿੱਚ ਲਹਿਰ ਉੱਠਦੀ ਹੈ, ਸਮੁੰਦਰ 'ਚ ਲਹਿਰ ਉੱਠਦੀ ਹੈ, ਤੇ ਉਹ ਵੇਲਾਂ ਬਾਹਰ ਵੇਲ ਬੂਟੇ ਧਰਤੀ ਦੇ ਉੱਤੇ ਨੇ, ਉਹਨਾਂ ਨੂੰ ਜਾ ਕੇ ਉਹਨਾਂ ਤੇ ਬਰਸਦਾ ਤੇ ਉਹਨਾਂ ਵਾਸਤੇ ਵਰਦਾਨ ਹੈ। ਜਿਵੇਂ ਪਰਮੇਸ਼ਰ ਸਾਡੇ ਤੇ ਵਰਦਾਨ ਹੈ, ਉਹ ਜਿਹੜੀ ਉਹਦੇ ਅੰਦਰ ਇੱਛਾ ਪੈਦਾ ਹੋਈ ਸੀ ਸਾਜਣ ਦੀ, ਸਾਨੂੰ ਸਾਜਿਆ ਇੱਥੇ।
ਅਸੀਂ ਇੱਥੇ ਆਏ, ਚਿੱਤ ਫੇਰ ਚਿੱਤ ਨੇ ਮਨ ਨੂੰ ਆਪਣਾ ਅੱਡ ਕਰਕੇ ਇਹਦੇ ਵਿੱਚ ਮਾਇਆ ਜਲੀਨ ਕੀਤਾ। ਹੁਣ ਸ਼ਬਦ ਗੁਰੂ ਇਹਨਾਂ ਨੂੰ ਨਾਲ ਸੰਪਰਕ ਦੇ ਵਿੱਚ, ਇਹ ਸੰਪਰਕ ਨਾ ਰਹੇ ਬੂਟੇ ਜਿਉਂਦੇ ਨਹੀਂ ਰਹਿ ਸਕਦੇ, ਬੂਟੇ ਵੱਧ ਨਹੀਂ ਸਕਦੇ। ਪਾਣੀ ਤੋਂ ਹੀ ਪੈਦਾ ਹੁੰਦੇ ਨੇ, ਪਾਣੀ ਦੇ ਸੰਪਰਕ ਨਾਲ ਹੀ ਪਾਣੀ ਮਿਲਦਾ ਰਹਿੰਦਾ, ਤਾਂ ਗਾਂਹ ਫੁੱਲ ਫਲ ਤੇ ਜਾਂਦੇ ਨੇ। ਇਹ ਜਾਣੀ ਇਹਦੀ ਭਾਵਨਾ ਕਹਿਣ ਦੀ।
ਅੱਛਾ।
ਲਫ਼ਜ਼ ਥੋੜੇ ਕਹੇ ਨੇ, ਬੁੱਝਣ ਵਾਲੀ ਗੱਲ ਇਹ ਜ਼ਿਆਦਾ। ਵੇਲ ਬੂਟੇ ਨੇ, ਉਹ ਸਮੁੰਦਰ ਦੇ ਲਹਿਰ ਜਿਹੜੀ ਪੈਦਾ ਹੁੰਦੀ ਹੈ, ਵਰਸਦੇ ਨੇ, ਬਾਰਿਸ਼ ਹੁੰਦੀ ਹੈ ਨਾ, ਉਹ ਵਰਦਾਨ ਉਹਨਾਂ ਵਾਸਤੇ ਹੈ, ਇਹ ਸਾਡੇ ਵਾਸਤੇ ਸ਼ਬਦ ਗੁਰੂ ਵਰਦਾਨ।
ਅੱਛਾ, ਸਮੁੰਦਰ ਸਰ ਤੋਂ ਬਣਦਾ।
ਦੇਖੋ ਸਾਗਰ ਜਿਹੜਾ ਆਇਆ ਹੋਇਆ ਨਾ, ਸੁੱਖ ਸਾਗਰ ਆਇਆ, ਉਹ ਤੇ ਸਮੁੰਦਰ ਨਹੀਂ ਆਇਆ। ਜਿੱਤਾ ਸਮੁੰਦਰ ਸਾਗਰ ਨੀਰ ਭਰਿਆ ਤੇ ਔਗਣ ਹਮਾਰੇ, ਜਿਹੜੇ ਸਮੁੰਦਰ ਨੇ ਉਹ ਲਿਮਟਿਡ ਨੇ।
ਅੱਛਾ ਜੀ।
ਸਾਗਰ ਲਿਮਟਿਡ ਨਹੀਂ ਹੁੰਦਾ। ਸੁੱਖ ਸਾਗਰ ਕਿਹਾ, ਉਹ ਲਿਮਟਿਡ ਨਹੀਂ ਹੈ, ਉਹਦੇ ਆਲੇ ਦੁਆਲੇ ਬਾਉਂਡਰੀ ਨਹੀਂ ਹੈ। ਸਮੁੰਦਰ ਦੇ ਆਲੇ ਦੁਆਲੇ ਬਾਉਂਡਰੀ ਹੁੰਦੀ ਹੈ।
ਅੱਛਾ, ਕਹਿੰਦੇ ਆ ਕਿ ਪਾਣੀ ਜਿਹੜਾ ਸਮੁੰਦਰਾਂ ਚੋਂ ਔਰ ਸਰੋਵਰਾਂ ਚੋਂ,
ਹਾਂਜੀ ਹਾਂ,
ਉਹ ਭਾਫ ਨਾਲ ਉੜ ਕੇ ਫਿਰ ਉਹ ਬਾਰਿਸ਼ ਬਣ ਕੇ ਵਰਸਦਾ, ਇਹ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਹਾਂਜੀ। ਉਹ ਵੇਲ ਜਿਹੜੇ ਵੇਲਾਂ ਹੁੰਦੀਆਂ ਉਹਨਾਂ ਵਾਸਤੇ ਵਰਦਾਨ ਹੈ ਵਰਾਹੋ।
ਅੱਛਾ, ਵਰਾਹ ਤਾਂ ਇੱਕ ਅਵਤਾਰ ਦਾ ਨਾਮ ਵੀ ਹੈਗਾ ਉਹਦਾ।
ਵਰਾ ਤਾਂ ਵਰਾ ਅਵਤਾਰ ਹੈ, ਉਹਨੂੰ ਕਹਿੰਦੇ ਨੇ ਸੂਅਰ ਨੂੰ।
ਹਾਂਜੀ, ਉੱਥੇ ਤਾਂ
ਇਹ ਤਾਂ ਸੂਅਰ ਨੂੰ ਕਿਹਾ ਹੋਇਆ ਵਰਾ। ਵਰਾ ਵਰਦਾਨ, ਵਰਦਾਨ ਵਰਿਓ ਆਇਆ ਨਾ ਲਫ਼ਜ਼, ਵਰਿਓ ਦਾ ਮਤਲਬ ਕਿਰਪਾ ਕੀਤੀ।
ਠੀਕ ਹੈ ਜੀ।
Nanak ਅੰਗਦ ਵਰਿਓ, Nanak ਨੇ ਅੰਗਦ ਨੂੰ ਉਪਦੇਸ਼ ਕੀਤਾ, ਉਪਦੇਸ਼ ਦੀ ਸੈਂਸ ਵਿੱਚ ਇਹ। ਤੇ ਵਰਸ ਵਰਾਹੋ, ਉਧਰ ਬਾਰਿਸ਼ ਹੁੰਦੀ ਹੈ ਨਾ, ਤੇ ਇੱਧਰ ਮਤਲਬ ਹੈ ਸਾਨੂੰ ਉਪਦੇਸ਼ ਹੁੰਦਾ। ਸਮੁੰਦਰ ਅੱਡ ਆਇਆ, ਸਾਗਰ ਅੱਡ ਆਇਆ। ਸਾਗਰ ਦਾ ਜਿਹੜਾ ਸੁਖ ਸਾਗਰ ਚੋਂ ਸਾਨੂੰ ਉਪਦੇਸ਼ ਆਉਂਦਾ, ਯਾਨੀ ਜੀ ਔਰ ਜੰਤ ਦੋਹਾਂ ਨੂੰ ਆ ਰਹੇ। ਜਿਵੇਂ ਸਰੀਰ ਵੱਧ ਰਿਹਾ, ਜੰਤ ਵੱਧ ਰਿਹਾ ਪਾਣੀ ਨਾਲ, ਤੇ ਆਤਮਾ ਦੇ ਵਿੱਚ ਜਿਹੜਾ ਹੈ ਬੁੱਧੀ ਦਾ ਗਿਆਨ ਵੱਧ ਰਿਹਾ ਹੈ ਸ਼ਬਦ ਗੁਰੂ ਨਾਲ। ਦੋਹਾਂ ਦਾ ਹੀ ਕਲਿਆਣ ਹੋ ਰਿਹਾ। ਹਾਂਜੀ।
ਆਪ ਖੜੋਵਹਿ ਆਪ ਕਰ ਆਪੀਣੈ ਆਪਾਹ, ਗੁਰਮੁਖੀ ਸੇਵਾ ਥਾਇ ਪਵੈ ਉਨ ਮਨ ਤਤ ਕਮਾ।
ਇਹ ਫੇਰ ਜਿਹੜੀ ਪਿੱਛੇ ਗੱਲ ਰਹਿ ਗਈ ਨਾ, ਉਹਨੂੰ ਫੇਰ ਪੂਰਾ ਕਰਨ ਖਾਤਰ ਹੋਰ ਜਿਵੇਂ ਕਿਸੇ ਬੁਝਾਰਤ ਦਾ ਅਤਾ ਪਤਾ ਦਈਦਾ, ਅਗਲੀ ਪੰਕਤੀ 'ਚ ਫੇਰ ਅਤਾ ਪਤਾ ਹੀ ਦਿੱਤਾ ਕੁਝ।
ਅੱਛਾ।
ਜਿਵੇਂ ਪਾਣੀ ਦਾ ਬੁਲਬੁਲਾ ਹੈ ਸਰੀਰ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ,
ਹਾਂਜੀ।
ਜਗ ਰਚਨਾ ਤੈਸੇ ਰਚੀ ਕਉ Nanak ਸੁਣ ਮੀਤ। ਹੁਣ ਜਿਵੇਂ ਪਾਣੀ ਤੋਂ ਪੈਦਾ ਹੋ ਕੇ ਪਾਣੀ ਹੀ ਇਹਨੂੰ ਬਚਾ ਕੇ ਰੱਖਦਾ ਹੈ, ਬਾਅਦ ਦੇ ਵਿੱਚ ਵੀ ਪਾਣੀ ਨਾਲ ਖੜਾ ਰਹਿੰਦਾ ਇਹਦੇ ਹਰ ਵਕਤ, ਪਾਣੀ ਚਾਹੀਦਾ ਇਹਨੂੰ ਸਰੀਰ ਨੂੰ। ਐਵੇਂ ਹੀ ਜੋਤ ਨੂੰ ਪੈਦਾ ਕਰਕੇ ਜੋਤ ਜੀ ਤੋਂ ਪੈਦਾ ਹੋਈ ਹੋਈ ਹੈ, ਉਹ ਨਾਲ ਖੜਾ ਅੰਦਰ।
ਜਿਵੇਂ ਸੂਰਜ ਧੁੱਪ ਪੈਦਾ ਕਰਦਾ, ਜੇ ਸੂਰਜ ਪਿੱਛੇ ਖੜਾ ਧੁੱਪ ਤਾਂ ਉਹਦਾ ਵਜੂਦ ਹੈ ਧੁੱਪ ਦਾ ਓਨਾ ਚਿਰ ਹੈ ਜਿੰਨਾ ਚਿਰ ਸੂਰਜ ਦੀ ਹੋਂਦ ਹੈ। ਜੇ ਸੂਰਜ ਨਾ ਰਹੇ ਤਾਂ ਧੁੱਪ ਨਹੀਂ ਰਹੀ। ਸੂਰਜ ਨਾਲ ਖੜਾ ਤਾਂ ਧੁੱਪ ਹੈ, ਟਾਈਮ। ਇਵੇਂ ਉਹ ਆਪੇ ਨਾਲ ਖੜਾ ਹੈ, ਆਪਣੇ ਵਿੱਚੋਂ ਆਪਣਾ ਆਪਾ ਪੈਦਾ ਕਰਕੇ ਪਿੱਛੇ ਆਪ ਖੜਾ ਹੈ। ਇਵੇਂ ਪਾਣੀ ਪੈਦਾ ਕਰਕੇ ਸਰੀਰ ਨੂੰ ਪਾਣੀ ਪਿੱਛੇ ਨਾਲ ਖੜਾ ਸਹਾਇਤਾ ਵਾਸਤੇ ਹਰ ਵਕਤ।
ਠੀਕ ਹੈ ਜੀ। ਆਪ ਖੜੋਵੈ ਆਪ ਕਰ, ਆਪੀ ਨੇ ਆਪਾ।
ਫਿਰ ਪਿੱਛੇ ਆਪ ਖੜਾ, ਆਪਣੇ ਆਪੇ ਦੇ ਪਿੱਛੇ ਆਪੇ ਖੜਾ।
ਗੁਰਮੁਖੀ ਸੇਵਾ ਥਾਇ ਪਵੈ, ਉਨ ਮਨ ਤਤ ਕਮਾ।
ਹਾਂਜੀ, ਹੁਣ ਜਿਹੜਾ ਇਹ ਤਾਂ ਹੁਣ ਦੋ ਪੰਕਤੀਆਂ ਤਾਂ ਉੱਤੇ ਆ ਗਈਆਂ,
ਠੀਕ ਹੈ ਜੀ।
ਰਚਨਾ ਵਾਸਤੇ ਆ ਗਈਆਂ। ਹੁਣ ਆਪਾਂ ਨੇ ਕਰਨਾ ਕੀ ਹੈ, ਫਾਇਦਾ ਕੀ ਹੈ ਜਨਮ ਲੈਣ ਦਾ? ਗੁਰਮੁਖੀ ਸੇਵਾ ਥਾਂ ਪਵੇ। ਗੁਰਮੁਖਾਂ ਵਾਲੀ ਸੇਵਾ ਥਾਂ ਪੈਂਦੀ ਹੈ। ਸੇਵਾ ਲੋਕ ਸਾਰੇ ਹੀ ਕਰਦੇ ਨੇ, ਕੋਈ ਸੇਵਾ ਕੋਈ ਕਰਦਾ, ਤੁਸੀਂ ਦੇਖਦੇ ਹੀ ਹੋ ਹੁਣ ਧਰਮ ਦੇ ਨਾਂ ਤੇ ਸੇਵਾ ਲੋਕ ਕਰਦੇ ਹੀ ਨੇ।
ਹਾਂਜੀ।
ਕੋਈ ਪਸ਼ੂਆਂ ਦੀ ਸੇਵਾ ਕਰਦਾ, ਕੋਈ ਗਾਇਆਂ ਦੀ ਸੇਵਾ ਕਰਦਾ, ਕੋਈ ਜਾਨਵਰਾਂ ਨੂੰ ਦਾਣੇ ਪਾਉਂਦਾ, ਕੋਈ ਕੁਛ ਕਰਦਾ, ਕੋਈ ਲੰਗਰ ਚਲਾਉਂਦਾ, ਕੋਈ ਚਲੋ ਕੁਝ ਵੀ ਸੇਵਾ ਕਰਦਾ, ਕੋਈ ਇਹਨਾਂ ਦੀ ਅਨਾਥ ਆਸ਼ਰਮ ਖੋਲ੍ਹੀ ਫਿਰਦਾ, ਕੋਈ ਕੁਛ ਕਰਦਾ। ਪਰ ਗੁਰਮੁਖੀ ਜਿਹੜੀ ਸੇਵਾ ਹੈ ਉਹ ਕੀ ਹੈ? ਗੁਰਮੁਖਾਂ ਦੀ ਸੇਵਾ ਦੱਸੀ ਹੋਈ ਹੈ Gurbani ਦੀ। ਗੁਰ ਕੀ ਸੇਵਾ ਸ਼ਬਦ ਵਿਚਾਰ। ਜੋ ਸ਼ਬਦ ਵਿਚਾਰ ਹੈ ਸਭ ਤੋਂ ਉੱਚੀ ਸੇਵਾ ਹੈ। ਦੁਨੀਆ ਦੀ ਸੇਵਾਵਾਂ ਕੋਈ ਮਾੜੀਆਂ ਨਹੀਂ, ਪਰ ਗੁਰ ਕੀ ਸੇਵਾ ਇਹ ਹੈ। ਉਹ ਉਹਨਾਂ ਦੀ ਬੁੱਧੀ ਥੋੜੀ ਹੈ, ਹਾਲੇ ਉਹ ਉਹੀ ਕਰਦੇ ਨੇ। ਆਖਰੀ ਪੌੜੀ ਵਾਲੀ ਸੇਵਾ ਜਿਹੜੀ ਹੈ ਉਹ ਹੈ ਸ਼ਬਦ ਵਿਚਾਰ। ਮਤਲਬ ਇਹਦੇ ਨਾਲ ਸਾਰਾ ਮਸਲਾ ਹੀ ਹੱਲ ਹੋ ਜਾਂਦਾ, ਅਗਲਾ ਜਨਮ ਹੀ ਨਹੀਂ ਰਹਿੰਦਾ। ਸੇਵਾ ਥਾਂ ਇਹ ਦਰਗਾਹ 'ਚ ਥਾਂ ਪੈਂਦੀ ਹੈ ਜਾ ਕੇ, ਇਹ ਪ੍ਰਮਾਣ ਹੈ ਦਰਗਾਹ 'ਚ। ਉਹਨਾਂ ਮਨ ਤੱਤ ਕਮਾਹਾ, ਮਨ ਨੂੰ ਹੋਰ ਸੇਵਾ ਤੋਂ ਸੰਸਾਰ ਤੋਂ ਉਲਟਾ ਕਰਕੇ, ਸੰਸਾਰ ਦੀ ਸੇਵਾ ਤਾਂ ਪਰਮੇਸ਼ਰ ਆਪੇ ਕਰ ਰਿਹਾ, ਸਾਰੇ ਦੀ ਸੰਭਾਲ ਕਰ ਹੀ ਰਿਹਾ। ਤੱਤ ਦੀ ਕਮਾਈ ਕਰ, ਤੱਤ ਕਮਾਵੇ, ਤੱਤ ਕੇ ਤੱਤ ਗਿਆਨ, ਆਤਮ ਗਿਆਨ, ਆਪਣਾ ਆਪ ਖੋਜੇ, ਆਪਣੇ ਆਪ ਨੂੰ ਜਾਣੇ, ਆਪਣੇ ਆਪ ਨੂੰ ਸਮਝੇ। ਕਹੇ Nanak ਬਿਨ ਆਪਾ ਚੀਨੈ ਮਿਟੇ ਨਾ ਭਰਮ ਕੀ ਕਾਈ। ਫਿਰ ਭਰਮ ਦਾ ਨਾਸ ਹੋਊਗਾ ਇਹਦਾ। ਜੇ ਇਹ ਉਨਮਨ ਹੋ ਕੇ ਮਾਇਆ ਤੋਂ, ਮਾਇਆ ਵੱਲ ਦੀ ਸੇਵਾ ਛੱਡ ਕੇ ਨਾ
ਹਾਂਜੀ।
ਆਤਮ ਚੀਨਣ ਦੀ ਕੋਸ਼ਿਸ਼ ਕਰੇ ਔਰ ਇਸੇ ਦਾ ਦਾਨ ਕਰੇ। ਗੁਰਮੁਖਾਂ ਦਾ ਕੀ ਹੁੰਦਾ? ਨਾਮ ਦਾਨ ਇਸ਼ਨਾਨ। ਨਾਮ ਹੈ ਜਪਣਾ, ਨਾਮ ਦਾ ਹੀ ਦਾਨ ਕਰਨਾ, ਨਾਮ ਤੇ ਇਸ਼ਨਾਨ ਕਰਨਾ, ਤਿੰਨੇ ਕੰਮ ਇਹੀ ਆ ਜਾਂਦੇ। ਦਾਨ ਇਹ ਵੀ ਕਰਦੇ ਨੇ, ਇਹਦਾ ਲੰਗਰ ਇਹ ਵੀ ਚਲਾਉਂਦੇ ਨੇ ਗੁਰਮੁਖ ਵੀ, ਪਰ ਸ਼ਬਦ ਦਾ ਚਲਾਉਂਦੇ ਨੇ। ਆਤਮਾ ਦੀ ਖੁਰਾਕ ਦਿੰਦੇ ਨੇ ਜ਼ਿਆਦਾ। ਦੂਆ ਲੰਗਰ ਤਾਂ ਚਲੋ ਉਹ ਵੀ ਨਾਲ ਚਾਹੀਦਾ ਹੀ ਹੈ, ਚੱਲਦਾ ਹੀ ਰਹਿੰਦਾ।
ਅੱਛਾ, ਅੰਤਰਮੁਖੀ ਹੋ ਕੇ ਤੱਤ ਨੂੰ ਕਮਾਉਣਾ ਹੈ ਜੀ, ਗਿਆਨ ਤੱਤ ਗਿਆਨ।
ਹਾਂਜੀ ਹਾਂਜੀ ਹਾਂਜੀ, ਅੰਤਰਮੁਖੀ, ਅੰਦਰ ਖੋਜਣਾ ਆਪਣੇ।
ਅੱਛਾ ਜੀ।
ਸਾਰਿਆਂ ਦੇ ਅੰਦਰ ਘਟ ਘਟ ਮੈਂ ਹਰਜੂ ਦੇਖਣਾ, ਬਰਾਬਰੀ ਹੋਊ ਤਾਂ ਸਾਰਿਆਂ ਨੂੰ ਬਰਾਬਰ ਸਮਝੂਗਾ, ਨਹੀਂ ਸਮਝੇ ਨਹੀਂ ਸਕਦਾ ਬਰਾਬਰ। ਹਾਂਜੀ
ਸ਼ਕਤ ਲਹੋ ਮਜੂਰੀਆਂ ਮੰਗ ਮੰਗ ਖਸਮ ਦਰਾਹੋ, Nanak ਪੁਰ ਦਰ ਵੇਪਰਵਾਹ, ਤਉ ਦਰ ਊਣਾ ਨਾਹੀ ਕੋ ਸੱਚਾ ਵੇਪਰਵਾਹ।
ਹਾਂ, ਦੇਖ ਲਓ ਹੁਣ ਇਹ ਉਹ ਬੰਦਿਸ਼ ਵਿੱਚ ਕਿਵੇਂ ਲੈ ਕੇ ਆਉਣਗੇ। ਦੇਖੋ ਕਿੰਨੀਆਂ ਮਾਤਰਾ ਵਧਾਤੀਆਂ ਆਖਰੀ ਪੰਕਤੀ ਦੀਆਂ। ਉਹਨੇ ਗੱਲ ਖਿਆਲ ਮਾਤਰਾਵਾਂ ਦਾ ਰਾਗ ਦਾ ਨਹੀਂ ਕੀਤਾ ਗਿਆ ਜਿੰਨਾ ਨਾਮ ਦਾ ਕੀਤਾ ਗਿਆ। ਖਿਆਲ ਇੱਥੋਂ ਇਹ ਵੀ ਪਤਾ ਲੱਗਦਾ।
ਠੀਕ ਹੈ ਜੀ।
ਹਾਂਜੀ, ਮਸ਼ੱਕਤ ਲਹੋ ਮਜੂਰੀਆਂ, ਇਹ ਜਿਹੜੀ ਮਸ਼ੱਕਤ ਹੈ ਸ਼ਬਦ ਵਿਚਾਰ ਦੀ, ਇਹ ਬਹੁਤ ਕੈੜੀ ਘਾਲਣਾ। ਕੈੜੀ ਘਾਲਣਾ ਕਿਉਂ? ਕਿਉਂਕਿ ਮਨ ਨੂੰ ਮਾਇਆ ਤੋਂ ਮੋੜਨਾ, ਉਨਮਨ ਰੱਖਣਾ, ਅੰਤਰਮੁਖੀ ਰੱਖਣਾ, ਬਾਹਰ ਝਾਕਣਾ ਨਹੀਂ, ਬਾਹਰਲੀ ਚਿੰਤਾ ਛੱਡਣੀ ਹੈ। Nanak ਚਿੰਤਾ ਮਤ ਕਰੋ, ਇਹ ਬੜੀ ਔਖੀ ਗੱਲ ਹੈ, ਬਾਹਰਲੀ ਚਿੰਤਾ ਛੱਡਣੀ। ਇਹ ਮੁਸ਼ੱਕਤ ਕਰਨੀ ਹੈ, ਬਾਹਰੋਂ ਉਨਮਨ ਕਰਕੇ ਮਨ ਨੂੰ ਪਲਟ ਕੇ ਸ਼ਬਦ ਵਿਚਾਰ ਕਰਨਾ, ਭਾਣੇ 'ਚ ਚੱਲਣਾ। ਇਹ ਮੁਸ਼ੱਕਤ ਨਾਲ ਖਸਮ ਦੇ ਦਰ ਤੋਂ ਮਜ਼ਦੂਰੀ ਮੰਗ ਕੇ ਲਓ, ਯਾਨੀ ਉਹ ਕਹੋ ਵੀ ਮੈਨੂੰ ਸੋਝੀ ਦੇ ਅਗਲੀ, ਕਿਤੋਂ ਸੋਝੀ ਨਹੀਂ ਮਿਲਣੀ, ਸੋਝੀ ਉੱਥੋਂ ਮਿਲਣੀ ਹੈ। ਸੋਝੀ ਦੇ, ਉਹ ਸੋਝੀ ਦਊਗਾ। ਫਿਰ ਉਹ ਮੰਗ ਮੰਗ ਕੇ ਲਓ ਵੀ ਮੈਨੂੰ ਸਮਝ ਨਹੀਂ ਆ ਰਹੀ, ਮੈਂ ਵਿਚਾਰ ਕਰਦਾ, ਮੈਨੂੰ ਸੋਝੀ ਦੇ। Gurbani ਕੀ ਕਹਿੰਦੀ ਹੈ?
ਰਾਹੋ ਕਿਆ ਹੁੰਦਾ?
ਦਰਾਹੋਂ ਨਾ, ਉਹਦੇ ਦਰ ਤੋਂ, ਦਰਾਹੋਂ ਖਸਮ ਦੇ ਦਰ ਤੋਂ, ਮਤਲਬ ਹੋਰ ਕਿਸੇ ਦੇਵੀ ਦੇਵਤੇ ਤੋਂ ਮੰਗਣ ਦੀ ਲੋੜ ਨਹੀਂ। ਤੇ ਉਹਦਾ ਮਤਲਬ ਇਹ ਸੀ ਵੀ ਕਿਤੇ ਮੇਰੇ ਤੋਂ ਮੰਗਣ ਲੱਗ ਗਿਆ, Guru Nanak ਦਾ ਸੀ ਵੀ ਮੇਰੇ ਤੋਂ ਹੀ ਨਾ ਮੰਗਣ ਲੱਗ ਜਿਓ।
Nanak ਪੁਰ ਦਰ ਵੇਪਰਵਾਹ, ਤਉ ਦਰ ਊਣਾ ਨਾਹੀ ਕੋ ਸੱਚਾ ਵੇਪਰਵਾਹ।
Nanak ਕਹਿੰਦਾ ਉਸ ਦਰ ਸਾਰੇ ਬੇਪਰਵਾਹ ਨੇ, ਉਹ ਬੇਪਰਵਾਹ ਹੈ, ਉਹ ਜਿੰਨਾ ਮਰਜ਼ੀ ਉਹਨਾਂ ਦੇ ਹੁੰਦਾ ਹੈ। ਉਹ ਪਿਛਲੀ ਪਰਵਾਹ ਨਹੀਂ ਕਰਦਾ ਤੇਰੀ ਵੀ ਤੂੰ ਪਿੱਛੇ ਕੀ ਕਰਦਾ ਰਿਹਾ, ਪਿਛਲੀਆਂ ਤੇਰੀਆਂ ਗਲਤੀਆਂ ਦੀ ਪਰਵਾਹ ਨਹੀਂ ਕਰਦਾ, ਬੇਪਰਵਾਹ। ਜਦ ਹੀ ਖੋਲ ਦਿੰਦਾ ਦਰਵਾਜ਼ੇ ਵੀ ਜਿੰਨਾ ਮਰਜ਼ੀ ਲੈ ਜਾ, ਮੈਂ ਤਾਂ ਤੈਨੂੰ ਬਥੇਰਾ ਚਿਰ ਦਾ ਕਹਿੰਦਾ ਤੂੰ ਆ ਕੇ ਲੈ ਜਾ, ਤੂੰ ਹੀ ਨਹੀਂ ਆਇਆ। ਪੁਰਦਰ ਬੇਪਰਵਾਹ ਤੋ ਦਰ ਊਣਾ ਨਹੀਂ ਕੋਈ, ਉੱਥੇ ਕੋਈ ਕੋਈ ਕਮੀ ਦੇਖੋ, ਉਹ ਦਰ ਦੇ ਉੱਤੇ ਇੱਕ ਨਹੀਂ ਹੈ, ਜਿੰਨੇ ਵੀ ਭਗਤ ਨੇ ਉੱਥੇ ਉੱਥੇ ਕੋਈ ਵੀ ਊਣਾ ਨਹੀਂ, ਸਾਰੇ ਭਰਪੂਰ ਨੇ ਗਿਆਨ ਨਾਲ, ਇੱਕੋ ਲੈਵਲ ਦੇ ਨੇ ਸਾਰੇ। ਊਣਾ ਨਹੀਂ ਕੋ ਸੱਚਾ ਬੇਪਰਵਾਹ, ਸਾਰੇ ਸੱਚੇ ਪਰਵਾਹ ਨਹੀਂ।
ਠੀਕ ਹੈ,
ਉਹ ਦਰ ਬੇਪਰਵਾਹਾਂ ਦਾ ਦਰ ਹੈ ਸਾਰਿਆਂ ਦਾ ਹੀ, ਕੋਈ ਦੂਆ ਨੂੰ ਦੂਆ ਨਹੀਂ ਕਹਿੰਦਾ ਵੀ ਇਹ ਤਾਂ ਜੀ ਆਪਾਂ ਨੂੰ ਐਂ ਕਹਿੰਦਾ ਸੀ, ਤੁਸੀਂ ਛੱਡੋ ਪਰੇ ਇਹਨੂੰ, ਮੂੰਹ ਨਾ ਲਾਓ। ਸਾਰੇ ਕਹਿੰਦੇ ਨੇ ਠੀਕ ਹੈ, ਸਾਰੇ ਹੱਸਦੇ ਨੇ, ਖੁਸ਼ ਹੁੰਦੇ ਨੇ, ਜਿਹੜਾ ਜਾ ਕੇ ਮੰਗਦਾ ਖੁਸ਼ ਹੁੰਦੇ ਨੇ ਸਾਰੇ।
ਠੀਕ ਹੈ ਜੀ। Nanak ਪੁਰ ਦਰ ਵੇਪਰਵਾਹ, ਤਉ ਦਰ ਊਣਾ ਨਾਹੀ ਕੋ ਸੱਚਾ ਵੇਪਰਵਾਹ। ਠੀਕ ਹੈ।
ਉਹ ਦਰ ਦਾ ਜਿਹੜਾ ਪੂਰਾ ਪੁਰੀ ਹੈ, ਉਹ ਸੱਚਖੰਡ ਹੈ, ਉਹ ਤੇ ਸਾਰੇ ਹੀ ਬੇਪਰਵਾਹ ਨੇ, ਉਹਨਾਂ ਨਹੀਂ ਕੋਈ ਕਿਸੇ 'ਚ ਕਮੀ ਨਹੀਂ ਕੋਈ ਹੈ।
ਠੀਕ, ਸੱਚਾ ਬੇਪਰਵਾਹ।
ਜਿਹੜਾ ਸੱਚਾ ਹੁੰਦਾ ਉਹ ਬੇਪਰਵਾਹ ਹੁੰਦਾ।
ਠੀਕ ਹੈ ਜੀ।
ਮਹੱਲਾ ਪਹਿਲਾ। ਉਜਲ ਮੋਤੀ ਸੋਹਣੇ ਰਤਨਾਂ ਨਾਲ ਜੁੜਨ, ਤਿੰਨ ਜਰ ਵੈਰੀ ਨਾਨਕਾ ਜੇ ਬੁੱਢੇ ਥੀ ਮਰਨ।
ਦੇਖੋ ਮੋਤੀ ਆਇਆ ਹੁਣ ਮਨ ਵਾਸਤੇ, ਇਹ ਮਨ ਮਾਣਕ ਮੋਤੀ ਹੈ ਨਾ, ਹੀਰੇ ਹੀਰਾ ਬੇਦ ਹੀਰਾ ਮੋਤੀ।
ਹਾਂਜੀ।
ਜਿਹੜਾ ਜਦੋਂ ਮਨ ਉੱਜਲ ਹੋ ਜਾਂਦਾ ਮੋਤੀ ਬਣ ਜਾਂਦਾ ਫਿਰ। ਕਬੀਰ ਕੂਕਰ ਰਾਮ ਕੋ ਮੋਤੀਆ ਮੇਰਾ ਨਾਮ, ਮੋਤੀਆ ਮੋਤੀ ਨੂੰ ਕਹਿੰਦਾ ਉਹ।
ਅੱਛਾ ਜੀ,
ਉਹ ਕਹਿੰਦੇ ਜਿਹੜਾ ਮਨ ਸਾਫ਼ ਹੋ ਜਾਂਦਾ ਉਹ ਮੋਤੀ ਬਣ ਜਾਂਦਾ, ਮੋਤੀ ਵਾਂਗੂ ਚਮਕ ਆ ਜਾਂਦੀ ਹੈ, ਚਿੱਟਾ ਹੋ ਜਾਂਦਾ। ਸੋਹਣੇ ਹੁੰਦੇ ਨੇ ਉਹ ਕਹਿੰਦੇ ਜਿਹੜੇ ਚਿੱਟੇ ਮੋਤੀ ਹੋਣ ਸੋਹਣੇ ਲੱਗਦੇ ਨੇ। ਪਰ ਹੋਰ ਵੀ ਸੋਹਣੇ ਹੋ ਜਾਂਦੇ ਨੇ ਜੇ ਰਤਨਾਂ ਨਾਲ ਜੁੜ ਜਾਂਦੇ। ਰਤਨ ਕਹਿੰਦੇ ਰੰਗਦਾਰ ਮੋਤੀ ਨੂੰ, ਜਿਹਦੇ ਰੰਗ ਉਹਦੇ ਅੰਦਰਲਾ ਰੰਗ ਵਾਲਾ ਇਹ ਚਿੱਟਾ। ਰਤਨ ਉਹਨੂੰ ਕਹਿੰਦੇ ਨੇ ਜੇ ਜਿਹਦੇ ਰੰਗ ਹੋਵੇ। ਰਤਨਾਂ ਨਾਲ ਜੁੜਨ, ਜੇ ਰਤਨ ਦੇ ਸੰਪਰਕ ਚ ਆ ਜਾਏ ਮੋਤੀ ਹੋਰ ਵੀ ਸੋਹਣਾ ਹੋ ਜਾਂਦਾ, ਉਹ 'ਚ ਵੀ ਉਹਦਾ ਰੰਗ ਆ ਜਾਂਦਾ। ਰਤਨ ਵਾਲਾ ਰੰਗ ਉਹਦੇ ਵਿੱਚ ਵੀ ਉਹ ਤੇ ਰੰਗ ਪੈਂਦਾ ਨਾ, ਜਿਵੇਂ ਕਿਸੇ ਚੀਜ਼ ਤੇ ਰੰਗਦਾਰ ਬਲਬ ਹੋਵੇ ਉਹਦਾ ਜਾਂ ਰੰਗ ਪੈਂਦਾ ਤਾਂ ਕੱਪੜੇ ਦਾ ਰੰਗ ਵੀ ਹੋਰੇ ਦਿਖਦਾ ਸਾਨੂੰ।
ਠੀਕ ਹੈ ਜੀ।
ਰਤਨਾਂ ਨਾਲ ਜੁੜਦੇ ਨੇ ਉਹ ਮੋਤੀ ਹੋਰ ਵੀ ਸੋਹਣੇ ਹੋ ਜਾਂਦੇ ਨੇ। ਉੱਜਲ ਭਾਵੇਂ ਹੁੰਦੇ ਨੇ ਪਹਿਲਾਂ ਵੀ, ਉਹ ਹੋਰ ਵੀ ਸੋਹਣੇ ਹੁੰਦੇ ਨੇ ਰਤਨਾਂ ਦੇ ਸੰਪਰਕ ਚ ਆਏ ਹੋਏ ਮੋਤੀ।
ਹਾਂ।
ਐਵੇਂ ਮਨ ਜਿਹੜਾ ਨਿਰਮਲ ਹੁੰਦਾ ਹੈ, ਚਿੱਤ ਦੇ ਸੰਪਰਕ ਚ ਚਿੱਤ ਨਾਲ ਜੁੜਿਆ ਹੋਇਆ ਹੋਰ ਵੀ ਸੁੰਦਰ ਲੱਗਦਾ, ਉਹਦੇ ਤੇ ਰੰਗ ਚੜ ਜਾਂਦਾ ਉਹਦਾ। ਹਾਂ, ਤਿੰਨ ਚਾਰ ਵੈਰੀ ਨਾਨਕਾ ਜੇ ਬੁੱਢੇ ਥੀਏ ਮਰਨ। ਉਹ ਕਹਿੰਦੇ ਜਿਹੜੇ ਸਰੀਰ ਨਾਲ ਜੁੜੇ ਰਹਿੰਦੇ ਨੇ ਬੁੱਢੇ ਉਹੀ ਹੁੰਦੇ ਨੇ, ਆਤਮਾ ਤਾਂ ਬੁੱਢੀ ਹੁੰਦੀ ਨਹੀਂ। ਜਿਹੜੇ ਬੁੱਢੇ ਹੋ ਕੇ ਮਰਦੇ ਨੇ, ਕਹਿੰਦੇ ਹੁਣ ਬੁੱਢੇ ਹੋ ਗਏ, ਉਹਨਾਂ ਦੀ ਉਹ ਜਰਾ ਰੋਗ ਬੈਰ ਪੈਂਦਾ। ਜਰਾ ਰੋਗ ਉਹਨਾਂ ਨੂੰ ਲੱਗਦਾ ਜਿਹੜੇ ਸਰੀਰ ਨਾਲ ਜੁੜੇ ਹੋਏ ਨੇ। ਜਿਹੜੇ ਆਤਮਾ ਤੌਰ ਦੇ ਤਲ ਤੇ ਜਿਉਂਦੇ ਨੇ ਉਹ ਬੁੱਢੇ ਹੁੰਦੇ ਹੀ ਨਹੀਂ। ਗੁਰਮੁਖ ਬੁੱਢੇ ਕਦੇ ਨਹੀਂ, ਜਿਹਨਾਂ ਅੰਦਰ ਸੁਰਤ ਗਿਆਨ, ਜਿਹਨਾਂ ਦੇ ਅੰਦਰ ਸੁਰਤ ਔਰ ਅੰਦਰ ਗਿਆਨ ਹੈ, ਅੰਦਰੇ ਜੁੜੇ ਹੋਏ ਨੇ, ਉਹ ਬੁੱਢੇ ਕਦੇ ਨਹੀਂ। ਜਿਹੜੇ ਤ੍ਰਿਕੁਟੀ ਨਾਲ ਜੁੜ ਕੇ ਸਰੀਰ ਨਾਲ ਜੁੜੇ ਹੋਏ ਨੇ ਉਹ ਬੁੱਢੇ ਹੁੰਦੇ ਨੇ, ਬੁੱਢੇ ਹੋ ਕੇ ਮਰਦੇ ਨੇ। ਉਹਨਾਂ ਦਾ ਜਰਾ ਰੋਗ ਵੈਰੀ ਰਹਿੰਦਾ, ਜਰਾ ਰੋਗ ਖਾਂਦਾ ਰਹਿੰਦਾ ਉਹਨਾਂ ਨੂੰ, ਜਰਾ ਰੋਗ ਚਿੰਤਾ ਦਾ ਵਿਸ਼ਾ ਰਹਿੰਦਾ ਉਹਨਾਂ ਵਾਸਤੇ। ਵੈਰੀ ਸਾਨੂੰ ਚਿੰਤਾ, ਵੈਰੀ ਤੋਂ ਚਿੰਤਾ ਹੁੰਦੀ ਹੈ। ਜਰਾ ਰੋਗ ਦਾ ਚਿੰਤਾ ਉਹਨਾਂ ਨੂੰ ਰਹਿੰਦੀ ਹੈ, ਹੁਣ ਤਾਂ ਬਈ ਬੁੱਢੇ ਹੋ ਗਏ, ਹੁਣ ਨਹੀਂ ਉੱਠ ਹੁੰਦਾ, ਹੁਣ ਐ ਹੋ ਗਿਆ। ਹਾਂਜੀ
ਪੌੜੀ। ਹਰ ਸਾਲਾਹੀ ਸਦਾ ਸਦਾ, ਤਨ ਮਨ ਸੌਂਪ ਸ਼ਰੀਰ, ਗੁਰ ਸ਼ਬਦੀ ਸੱਚ ਪਾਇਆ, ਸੱਚਾ ਗਹਿਰ ਗੰਭੀਰ।
ਹਾਂਜੀ, ਹਰ ਸਾਲਾਹੀ ਸਦਾ ਸਦਾ, ਤੇ ਹਰ ਦੀ ਸਿਫਤ ਸਲਾਹ ਕਰੀ ਸਦਾ ਸਦਾ ਹੀ ਹਮੇਸ਼ਾ। ਇਹ ਮਨੁੱਖਾ ਜਨਮ ਤਾਂ ਤੈਨੂੰ ਹੋ ਗਿਆ, ਪਰ ਆਪਣੇ ਅੰਦਰ ਤੇਰੇ ਅੰਦਰ ਹਰ ਹੈ, ਹਰ ਸਭ ਦੇ ਹੀ ਅੰਦਰ ਹੈ, ਉਹਦੀ ਸਿਫਤ ਸਲਾਹ ਕਰੀ, ਹਰ ਨਾਲ ਬੈਰ ਨਾ ਕਰੀ, ਹਰ ਦੀ ਨਿੰਦਿਆ ਨਾ ਕਰੀ। ਤਨ ਮਨ ਸੌਂਪ ਸਰੀਰ, ਹਰ ਨੂੰ ਹੀ ਤਨ ਮਨ ਔਰ ਸਰੀਰ ਸੌਂਪ ਕੇ ਰੱਖੀ, ਉਹਦੇ ਹੁਕਮ 'ਚ ਚੱਲੀ, ਉਹਦੇ ਭਾਣੇ 'ਚ ਚੱਲੀ। ਗੁਰ ਸ਼ਬਦ ਹੀ ਸੱਚ ਪਾਇਆ, ਜਿਹੜਾ ਅੰਤਰ ਆਤਮਾ ਦਾ ਸ਼ਬਦ ਹੈ ਜਾਂ Gurmat ਹੈ, ਜਿਹੜੀ Gurbani ਹੈ, ਜਿਹੜੀ ਗੁਰ ਸ਼ਬਦ ਹੈ, ਇਹਦੇ ਵਿੱਚੋਂ ਹੀ ਸੱਚ ਪਾਇਆ ਜਾਊਗਾ। ਜੇ ਕਿਸੇ ਨੇ ਪਾਇਆ ਸੱਚ, ਇਹਦੇ ਵਿੱਚੋਂ ਹੀ ਪਾਇਆ। ਗੁਰ ਸ਼ਬਦ ਹੀ ਸੱਚ ਪਾਇਆ, ਸੱਚਾ ਗਹਿਰ ਗੰਭੀਰ। ਜਿਹਨੇ ਸੱਚ ਪਾ ਲਿਆ ਨਾ, ਸੱਚਾ ਹੋ ਗਿਆ, ਉਹ ਗਹਿਰ ਗੰਭੀਰ ਹੈ। ਉਹਦੀ ਗਹਿਰਾਈ ਕਿੰਨੀ ਗਹਿਰਾਈ ਹੁੰਦੀ ਹੈ ਉਹਦੀ, ਕੋਈ ਨਾਪ ਨਹੀਂ ਸਕਿਆ ਅੱਜ ਤੱਕ। ਉਹਦੀ ਬੁੱਧੀ ਦੀ ਗਹਿਰਾਈ ਨੂੰ ਕੋਈ ਨਹੀਂ ਨਾਪ ਸਕਿਆ, ਉਹਦੀ ਗੰਭੀਰਤਾ ਨੂੰ ਤੋੜ ਨਹੀਂ ਸਕਿਆ ਕੋਈ। ਉਹ ਗੰਭੀਰ ਰਿਹਾ। ਦੇਖੋ ਮਨੀ ਸਿੰਘ ਉਹਨਾਂ ਦੋਵੇਂ ਕੱਟੇ ਗਏ, ਗੰਭੀਰ ਹੈ ਬੈਠਾ। ਕੋਈ ਦੇਗ ਦੇ ਵਿੱਚ ਉੱਪਰ ਕਿਸੇ ਦੇ ਆਰਾ ਚੱਲਦਾ, ਬਸ ਅਡੋਲ ਬੈਠੇ ਨੇ। ਅਡੋਲ ਤਾਂ ਉਹਦੀ ਭੰਗ ਹੁੰਦੀ ਤੋਂ ਵਿੱਚੋਂ ਹੁੰਦਾ ਜੀ, ਅਡੋਲ ਤਾਂ ਭੰਗ ਨਾ ਹੋਵੇ।
ਠੀਕ ਹੈ ਜੀ। ਮਨ ਤਨ ਹਿਰਦੇ ਰਵ ਰਹਿਆ, ਹਰ ਹੀਰਾ ਹੀਰ, ਜਨਮ ਮਰਨ ਕਾ ਦੁਖ ਗਿਆ, ਫਿਰ ਪਵੈ ਨਾ ਫੀਰ।
ਹਰ ਹੀਰਾ ਹੀਰ, ਹੀਰਾ ਔਰ ਹੀਰ, ਹੀਰਾ ਔਰ ਹੀਰ ਮਨ ਔਰ ਚਿੱਤ ਇੱਕ ਹੋ ਕੇ ਹਿਰਦੇ ਦੇ ਵਿੱਚ ਟਿਕੇ ਹੋਏ ਨੇ, ਹਿਰਦੇ ਦੇ ਵਿੱਚ ਟਿਕੇ ਹੋਏ ਨੇ, ਇੱਕ ਹੋ ਕੇ ਬੁੱਧੀ ਵੀ ਨਾਲੇ ਹੈ। ਰੱਬ ਰਿਹਾ ਹਰ ਹੀਰਾ ਹੀਰ, ਜਨਮ ਮਰਨ ਕਾ ਦੁੱਖ ਗਿਆ, ਫਿਰ ਪਵੇ ਨਾ ਫੀਰ। ਜਨਮ ਮਰਨ ਦਾ ਹੁਣ ਦੁੱਖ ਖਤਮ ਹੋ ਗਿਆ, ਦੁਬਾਰਾ ਹੁਣ ਫੇਰਾ ਨਹੀਂ ਪੈਣਾ। ਫੀਰ ਫੇਰੇ ਨੂੰ ਕਹਿੰਦੇ, ਦੁਬਾਰਾ ਜਨਮ ਨਹੀਂ ਹੋਣਾ, ਅਗਲਾ ਜਨਮ ਨਹੀਂ ਹੋਣਾ, ਫੇਰਾ ਨਹੀਂ ਪੈਣਾ, ਫਿਰ ਪਵੇ ਨਾ ਫੀਰ।
ਤਿੰਨ ਆਉਂਦੀਆਂ, ਤਨ, ਮਨ ਵਿੱਚ, ਤਨ ਵਿੱਚ ਤੇ ਹਿਰਦੈ।
ਦੋਹਾਂ ਦਾ ਜੋਤ ਤਨ, ਇੱਕ ਜੋਤ ਇੱਕ ਤਨ ਹੋ ਗਿਆ ਨਾ, ਦੋਹਾਂ ਦਾ ਜੋਤ ਤੇ ਤਨ, ਜਿਵੇਂ ਜੋਤੀ ਜੋਤ ਮਿਲੀ।
ਤੇ ਹਿਰਦੇ ਦਾ ਕੀ ਭਾਵ ਹੈ ਫਿਰ?
ਫਿਰ ਤਾਂ ਸਪੇਸ ਨੂੰ ਕਹਿੰਦੇ ਨੇ ਨਾ।
ਅੱਛਾ ਜੀ।
ਦੇਖੋ ਸਪੇਸ ਤਾਂ ਜੋਤ ਨੂੰ ਚਾਹੀਦੀ ਹੈ ਨਾ, ਫਿਰ ਵੀ ਮਨ ਦੇ ਅੰਦਰਲੀ ਜਿਹੜੀ ਸਪੇਸ ਹੈ ਉਹਨੂੰ ਹਿਰਦਾ ਕਹਿੰਦੇ ਨੇ ਪਹਿਲੀ ਸਟੇਜ ਵਿੱਚ।
ਅੱਛਾ ਜੀ।
ਜਦੋਂ ਮਨ ਜਿਹੜਾ ਹੈ ਨਾ ਮਰ ਜਾਂਦਾ, ਜਿਵੇਂ ਉਹ Kabir ਕਹਿੰਦਾ ਗੋਲਾ ਗਿਆਨ ਚਲਾਇਆ, ਫਿਰ ਉਹ ਭਰਮ ਨਹੀਂ ਰਹਿੰਦਾ, ਭਰਮ ਦਾ ਨਾਸ਼ ਹੋ ਜਾਂਦਾ।
ਹਾਂਜੀ,
ਫਿਰ ਉਹ ਇੰਨਾ ਉਹਦੇ ਵਿੱਚ ਗਿਆਨ ਹੋ ਜਾਂਦਾ ਜੈਸੇ ਧਰ ਉੱਪਰ ਆਕਾਸ਼, ਸਾਰਾ ਆਕਾਸ਼ ਪੂਰੇ ਦਾ ਪੂਰਾ ਜਿੰਨਾ ਬਰਭੰਡ ਹੈ, ਜਿੱਥੇ ਤੱਕ ਮਾਇਆ ਸਾਰੇ 'ਚ ਗਿਆਨ ਹੋ ਜਾਂਦਾ। ਤਿੰਨ ਲੋਕ ਦਾ ਗਿਆਨ, ਤਿੰਨ ਲੋਕ ਦਾ ਗਿਆਨ ਇਹੀ ਹੈ। ਅੱਗੇ ਤਾਂ ਗਿਆਨ ਹੈ ਗਿਆਨ ਹੈ, ਅੱਗੇ ਤਾਂ ਗਿਆਨ ਦੀ ਲੋੜ ਹੀ ਨਹੀਂ, ਅੱਗੇ ਤਾਂ ਬੇਅੰਤ ਹੈ। ਫਿਰ
ਠੀਕ ਹੈ ਜੀ। ਮਨ ਤਨ ਹਿਰਦੇ ਰਵ ਰਹਿਆ, ਹਰ ਹੀਰਾ ਹੀਰ।
ਹੀਰਾ ਮਨ,
ਅੱਛਾ ਜੀ। ਤੇ ਹੀਰ?
ਹੀਰ ਇੱਕ ਉਹਨੂੰ ਔਂਕੜ ਹੈ ਨਾ, ਉਹ ਇੱਕੋ ਹੀ ਹੈ ਸਾਰਿਆਂ ਚਿੱਤ, ਚਿੱਤ ਇੱਕ ਵਚਨ ਹੈ ਨਾ ਸਾਰਿਆਂ ਦੇ ਵਿੱਚ, ਉਹਨੂੰ ਔਂਕੜ ਲੱਗੂਗਾ।
ਠੀਕ ਹੈ ਜੀ।
ਹਾਂ।
Nanak ਨਾਮ ਸਲਾਹੇ ਤੂੰ, ਹਰ ਗੁਣੀ ਗਹੀਰ।
Nanak ਕਹਿੰਦਾ ਨਾਮ ਸਲਾਹੇ ਤੂੰ, ਆਪਣੇ ਆਪ ਨੂੰ ਕਹਿੰਦਾ Nanak ਹਰ ਗੁਣੀ ਗਹੀਰ, ਹਰ ਦੀ ਸਿਫਤ ਸਲਾਹ ਕਰ, ਉਹ ਗੁਣੀ ਗਹੀਰ, ਉਹ ਬਹੁਤ ਗਹਿਰੇ ਗੁਣ ਨੇ ਉਹਦੇ ਵਿੱਚ, ਉਹਦੇ ਗੁਣ ਅਥਾਹ ਗੁਣ ਨੇ ਉਹਦੇ ਚ, ਗੁਣੀ ਗਹੀਰ ਅਥਾਹ ਗੁਣਾਂ ਦਾ ਮਾਲਕ ਹੈ ਜਿਹੜਾ ਹਰ, ਉਹਦੀ ਸਿਫਤ ਸਲਾਹ ਕਰ।
ਠੀਕ ਹੈ ਜੀ। ਇੱਥੇ 10ਵੀਂ ਪੌੜੀ ਦੀ ਸਮਾਪਤੀ ਹੈ ਜੀ।